ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਾਦੀਆਂ ਦੇ ਮੁਹੱਲਾ ਧਰਮਪੁਰਾ ਤੋਂ, ਜਿੱਥੇ ਉਸ ਵੇਲੇ ਅਫਰਾ ਤਫਰੀ ਦਾ ਮਾਹੌਲ ਪੈਦਾ ਹੋ ਗਿਆ ਜਦ ਅਚਾਨਕ ਮੁਹੱਲੇ ਦੇ ਇੱਕ ਘਰ ਨੂੰ ਅੱਗ ਲੱਗ ਗਈ। ਅੱਗ ਲੱਗਣ ਨਾਲ ਘਰ ਵਿੱਚ ਪਿਆ ਲੱਖਾਂ ਰੁਪਏ ਦਾ ਸਮਾਨ ਮਿੰਟਾਂ ਵਿੱਚ ਸੜ ਕੇ ਸੁਆਹ ਹੋ ਗਿਆ। ਗੁਆਂਢੀਆਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਘਰ ਵਿੱਚ ਪਿਆ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਘਰ ਵਿੱਚ ਅੱਗ ਲੱਗਣ ਦਾ ਕਾਰਨ ਐਲ ਸੀ ਡੀ ਦੇ ਸ਼ਾਰਟ ਸਰਕਟ ਨੂੰ ਦੱਸਿਆ ਜਾ ਰਿਹਾ ਹੈ।
ਕਿਹੜਾ ਮੁਹੱਲਾ?
ਸੁਮਨ ਬਾਲਾ, ਮਹੱਲਾ ਧਰਮਪੁਰਾ।
ਕੀ ਹਾਦਸਾ ਹੋਇਆ?
ਹਾਦਸਾ ਉਹ ਬੱਤੀ ਸਪਾਰਕ ਕਰ ਗਈ ਹੈ, ਐਲਈਡੀ ਨੂੰ ਅੱਗ ਲੱਗ ਗਈ ਹੈ।
ਘਰ ਦਾ ਸਮਾਨ ਸਾਰਾ ਸੜ ਗਿਆ
ਕਿਸ ਤਰ੍ਹਾਂ
ਘਰ ਦਾ ਸਮਾਨ ਸਾਰਾ ਸੜ ਗਿਆ, ਕੁਛ ਨਹੀਂ ਰਿਹਾ ਹੈਗਾ ਮੇਰਾ।
ਕਿ
ਮੈਂ ਬਰਬਾਦ ਹੋ ਗਈ ਹਾਂ। ਮੈਂ ਸਾਰਾ ਗੱਦੇ ਤੇ ਹੁਣੇ ਹੀ ਅਜੇ ਮੈਂ ਲਏ ਨਵੇਂ, ਸਾਰਾ ਸਮਾਨ ਨਵਾਂ ਹੌਲੀ ਹੌਲੀ ਕਰਕੇ ਬਣਾਉਂਦੀ ਰਹਿੰਦੀ ਹਾਂ। ਮੈਨੂੰ ਨਹੀਂ ਪਤਾ ਅੱਗ ਲੱਗ ਜਾਣੀ ਹੈ, ਕੀ ਭਾਣਾ ਵਰਤ ਗਿਆ ਮੇਰੇ ਨਾਲ।
ਅੱਗ ਕਿਸ ਤਰ੍ਹਾਂ ਲੱਗੀ?
ਹਾਏ ਹਾਂ, ਪਤਾ ਨਹੀਂ ਲੱਗਾ, ਸਬਜ਼ੀ ਲੈਣ ਗਈ ਆਂ, ਅੰਦਰੋਂ ਨਿਕਲ ਕੇ ਮੈਂ ਤਾਂ ਰਜਾਈ 'ਚ ਬੈਠੀ ਹਾਂ, ਬੈਠੀ ਹੁੰਦੀ ਭਾਵੇਂ ਮੈਨੂੰ ਲੱਗ ਜਾਂਦੀ। ਹਾਏ।
ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਂ ਅੰਦਰ ਆਈ ਆ, ਸਬਜ਼ੀ ਪੈਸੇ ਦੇਣ ਡਈ ਆ ਸਬਜ਼ੀ ਵਾਲਿਆਂ ਨੂੰ, ਅੰਦਰ ਆਈ ਭਬਾਕਾ ਮੱਚ ਗਿਆ ਵਾ।
ਮੁਹੱਲੇ ਵਾਲਿਆਂ ਨੇ ਪੈ ਲੈ ਕੇ ਬਚਾਇਆ ਪਾਣੀ ਪਾ ਕੇ ਜੀ।
ਹੂੰ ਉਹਨਾਂ ਨੇ ਪਾਣੀ ਪਾਇਆ ਸੀ ਬਾ।
ਗਰੀਬ ਬੰਦੇ, ਢਾਈ ਤਿੰਨ ਲੱਖ ਰੁਪਏ ਦਾ ਇਹਨਾਂ ਦਾ ਨੁਕਸਾਨ ਹੋ ਗਿਆ।
ਹਮ
ਆਪ ਉਹ ਦਿਹਾੜੀ ਕਰਦਾ,
ਬਚਿਆ ਹੀ ਕੱਖ ਨਹੀਂ ਤੇ।
ਬਚਿਆ ਹੀ ਕੱਖ ਨਹੀਂ ਆ,
ਬਚੇ ਕੱਖ ਨਹੀਂ ਕਿੱਥੋਂ ਇਹ।
ਕੱਖ ਨਹੀਂ ਆ ਮੇਰਾ।
ਹਾਂਜੀ ਸਰ, ਕੀ ਨਾਂ ਤੇ ਕੀ ਹਾਦਸਾ ਹੋਇਆ?
ਮੇਰਾ ਨਾਂ ਜੀ ਅਸ਼ਵਨੀ ਕੁਮਾਰ ਹੈ।
ਕਿਹਨਾਂ ਦਾ ਮਕਾਨ ਹੈ?
ਇਹ ਮਕਾਨ ਸਾਡਾ ਹੀ ਹੈ ਜੀ।
ਕੀ ਹਾਦਸਾ ਹੋਇਆ?
ਹਾਦਸਾ ਭਾਜੀ ਕੁਛ ਮੈਂ ਤੇ ਕੰਮ ਤੇ ਗਿਆ ਸੀ ਤੇ ਮੈਨੂੰ ਫੋਨ ਕੀਤਾ ਤੇ ਆਇਆ ਤੇ ਆਉਂਦਿਆਂ ਨੂੰ ਸੜ ਕੇ ਫੁੱਟ ਗਿਆ, ਸਭ ਕੁਝ ਸੁਆਹ ਹੋ ਗਿਆ। ਤੇ ਇਹ ਕਿਤੇ ਸਬਜ਼ੀ ਲੈਣ ਡਈ ਸੀ ਬਾਹਰ, ਗਲੀ ਦੇ ਨਾਲ ਹੀ ਖਲੋਤੀ ਸੀ ਇਹ, ਤੇ ਸਬਜ਼ੀ ਲੈਣ ਆਈ ਤੇ ਵੇਖਿਆ ਅੰਦਰ ਅੰਦਰ ਨੂੰ ਅੱਗ ਲੱਗੀ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਢਾਈ ਤਿੰਨ ਲੱਖ ਦਾ ਜੀ ਹੋ ਗਿਆ ਜੀ। ਰਿਹਾ ਕੁਛ ਨਹੀਂ ਮਗਰ, ਬਚਿਆ ਨਹੀਂ ਕੁਛ ਵੀ।
ਅੱਗ ਕਿਸ ਤਰ੍ਹਾਂ ਲੱਗੀ ਕੋਈ ਪਤਾ ਲੱਗਾ?
ਹਾਂਜੀ, ਅੱਗ ਤਾਂ ਇਹ ਨਹੀਂ ਪਤਾ ਲੱਗਾ ਕੁਛ ਵੀ ਸਹੀ, ਸਾਰੇ ਅੰਦਰ ਬੈਠੇ ਸਨ, ਬਾਹਰ ਸਬਜ਼ੀ ਲੈਣ ਗਈ ਤੇ ਮਗਰੋਂ ਅੱਗ ਲੱਗ ਗਈ।
ਬਚਾਅ ਕਿਸ ਤਰ੍ਹਾਂ ਕੀਤਾ?
ਬਚਾਅ ਤੇ ਮਹੱਲੇਦਾਰਾਂ ਨੇ ਆ ਕੇ ਪਾਣੀ ਪੂਣੀ ਪਾਇਆ ਸਾਰਿਆਂ ਨੇ ਤੇ ਤਾਂ ਬਚਾਅ ਹੋਇਆ। ਬਚਾਅ ਕਾਹਦਾ ਹੋਇਆ? ਉਹ ਤੇ ਬਾਹਰ ਹੀ ਕੱਢਿਆ ਸਾਰਾ ਸਮਾਨ, ਬਚਾਅ ਉੱਥੇ ਤਾਂ ਹੈ ਹੀ ਕੁਛ ਨਹੀਂ, ਸਿਰਫ ਅੱਗ ਹੀ ਬ- ਬੁਝਾਈ ਹੈ।
ਸੜਿਆ ਸਾਰਾ ਸਮਾਨ।
ਹੂੰ।